ਡਾਕਟਰ ਹਰਪ੍ਰੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਲਈ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ ਤੇ ਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਸੀਨੀਅਰ ਡਾਕਟਰਸ ਦੀ ਇੱਕ ਖਾਸ ਵਰਕਸ਼ਾਪ ਅੰਮ੍ਰਿਤਸਰ ਵਿੱਚ ਲਗਾਈ ਜਾ ਰਹੀ ਹੈ, ਜਿਹੜੇ ਕਿ ਆਪਣੇ ਜੂਨੀਅਰ ਡਾਕਟਰਸ ਨੂੰ ਲਿਵਰ, ਡਾਇਰੀਆ, ਆਂਤੜੀਆਂ ਦੇ ਰੋਗ ਅਤੇ ਹੋਰ ਬਿਮਾਰੀਆਂ ਦੇ ਇਲਾਜ ਸੰਬੰਧੀ ਜੂਨੀਅਰ ਡਾਕਟਰਸ ਨੂੰ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਆਏ ਡਾਕਟਰ ਵੱਖ-ਵੱਖ ਰੋਗਾਂ ਸੰਬੰਧੀ ਆਪਣੀ ਜਾਣਕਾਰੀ ਸਾਂਝੀ ਕਰਨਗੇ ਅਤੇ ਉਸ ਦੇ ਹੱਲ ਲਈ ਖਾਸ ਉਪਰਾਲੇ ਕੀਤੇ ਜਾਣਗੇ। ਡਾਕਟਰਾਂ ਦੀ ਇਹ ਮੀਟਿੰਗ ਅੰਮ੍ਰਿਤਸਰ ਵਿੱਚ ਪਹਿਲੀ ਵਾਰ ਹੋ ਰਹੀ ਹੈ ਅਤੇ ਇਹ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਅੰਮ੍ਰਿਤਸਰ ਦੇ ਵੱਖ-ਵੱਖ ਜਗ੍ਹਾ ਤੇ ਕੀਤੀ ਜਾਵੇਗੀ।
ਤੁਹਾਨੂੰ ਪਤਾ ਹੈ ਕਿ ਅ, ਅੰਮ੍ਰਿਤਸਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਸਟਮਕ ਤੇ ਲਿਵਰ ਡਿਜ਼ੀਜ਼ਸ ਦੀਆਂ ਹੈਗੀਆਂ ਨੇ, ਜਿਹੜੀਆਂ ਕਿ ਕੁਝ ਇਨਫੈਕਸ਼ਨਸ ਨਾਲ, ਕੁਝ ਵਾਇਰਸਸ ਦੇ ਨਾਲ, ਕੁਝ ਖਾਣ ਪੀਣ ਦੇ ਨਾਲ ਪ੍ਰੋਬਲਮਸ ਨੇ, drinks, fatty food, fast foods ਦੇ ਨਾਲ ਰਿਲੇਟਡ ਨੇ। ਐਂਡ ਸਾਡਾ ਜਿਹੜਾ ਸਲਗਿਸ਼ ਲਾਈਫ ਸਟਾਈਲ ਹੈ, ਜਿਹਦਾ ਕਿ ਆਪਾਂ ਐਕਸਰਸਾਈਜ਼ ਨੂੰ ਘੱਟ ਕਰਦੇ ਹਾਂ, ਤੇ ਫੈਟੀ ਲਿਵਰ ਐਂਡ ਓਬੈਸਿਟੀ ਉਹ ਉਸ ਨੂੰ ਫੈਟੀ ਲਿਵਰ ਨੂੰ ਔਰ ਸਿਰੋਸਿਸ ਨੂੰ ਲੀਡ ਕਰਦੀਆਂ, ਜਿਹਦੇ ਨਾਲ ਕਿ ultimately end stage problem later ਵੱਧ ਜਾਂਦੀਆਂ ਨੇ ਲਿਵਰ ਦੀਆਂ। ਇਸ ਕਾਨਫਰੰਸ ਦੇ ਵਿੱਚ ਅਸੀਂ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਡੈਲੀਗੇਟ ਐਕਸਪੈਕਟ ਕਰ ਰਹੇ ਹਾਂ from India and all over the world। ਜਿਹੜੇ ਸਭ ਤੋਂ ਵੱਡੇ ਸਾਡੇ ਕੰਟਰੀਬਿਊਟਰਸ ਔਰ ਸਾਡੇ ਪਾਰਟਿਸਪੈਂਟਸ ਹੈਗੇ ਨੇ ਪੀਜੀਆਈ ਚੰਡੀਗੜ੍ਹ, ਡਾਕਟਰ ਊਸ਼ਾ ਦੱਤਾ ਜੀ, she is head of the gastroenterology department, Doctor Rakesh Kochhar from P G I and Doctor Ajit Sood from D M C Ludhiana. Beside this, All India Institute ਤੋਂ Professor Pramod Garg, head of the gastroenterology department, and our worthy honorable, you know, uh, guest of uh, uh, honor and our chief guest is Doctor Nageshwar Rao Reddy, who is Padam Shri, Padam Vibhushan and the Padam Vibhushan. He holds all the, uh, you know, best of ਸਾਰੇ ਉਹਨਾਂ ਨੂੰ ਜੇ ਖਿਤਾਬ ਦਿੱਤੇ ਗਏ ਨੇ ਇੰਡੀਅਨ ਗਵਰਨਮੈਂਟ ਵੱਲੋਂ। He is the most decorated doctor in India who has been given all these prestiges. ਇਹ ਇਹ ਤਿੰਨ ਦਿਨਾਂ ਦੀ ਕਾਨਫਰੰਸ ਹੋਏਗੀ, ਜਿਹਦੇ ਵਿੱਚ ਪਹਿਲੇ ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਟੋਟਲ ਸਟੂਡੈਂਟਸ ਔਰ ਅੰਡਰ ਗ੍ਰੈਜੂਏਟਸ ਵਾਸਤੇ ਟੀਚਿੰਗ ਪ੍ਰੋਗਰਾਮ ਹੈ ਅੱਠ ਘੰਟੇ ਦਾ ਪੂਰਾ ਹੀ। ਸਵੇਰੇ ਨੌਂ ਵਜੇ ਤੋਂ ਸ਼ੁਰੂ ਹੋਵੇਗਾ ਤਿੰਨ ਤਰੀਕ ਨੂੰ ਔਰ ਸ਼ਾਮੀ ਛੇ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਛੇ ਤੋਂ ਸੱਤ ਦੀ ਇਨੈਗਰਲ ਫੰਕਸ਼ਨ ਰੱਖਾਂਗੇ, ਜਿਹਦੇ ਵਿੱਚ ਕਿ ਸਾਡੇ ਅਸੀਂ ਆਪਣੇ honorary chief guest and guest of honours ਨੂੰ ਅਸੀਂ ਉੱਥੇ ਆਨਰ ਕਰਾਵਾਂਗੇ ਜੀ।
ਇਹ ਸਨ ਡਾਕਟਰ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇੱਥੇ ਇਹ ਕਾਨਫਰੰਸ ਕਰ ਰਹੇ ਨੇ, ਇੱਥੇ ਕਾਫੀ ਡਾਕਟਰ ਆਉਣਗੇ, ਕਾਫੀ ਬਾਹਰਲੇ ਦੇਸ਼ਾਂ ਤੋਂ ਆਉਣਗੇ ਤੇ ਬੰਬੇ ਤੋਂ ਵੀ ਆਉਣਗੇ। ਜਿਹੜੇ ਹੋਰ ਵੀ ਡਾਕਟਰ ਆਉਣਗੇ ਜੂਨੀਅਰ, ਉਹਨਾਂ ਨੂੰ ਜਾਗਰੂਕ ਕੀਤਾ ਜਾਏਗਾ ਤੇ ਬਿਮਾਰੀਆਂ ਨਾਲ ਲੜਨ ਬਾਰੇ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਏਗੀ। ਕਹਿਣ ਦਾ ਮਤਲਬ ਇਹ ਜਾਗਰੂਕ ਕੀਤਾ ਜਾਏਗਾ ਤੇ ਆਪਾਂ ਸ- ਤੇ ਸ- ਅਸੀਂ ਅ, ਲੋਕਾਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇਹਨਾਂ ਦੀ ਕਾਨਫਰੰਸ ਦੇ ਵਿੱਚ ਆ ਕੇ ਇਹਨਾਂ ਕੋਲੋਂ ਲਾਹਾ ਲੈਣ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵਾਲਾ ਦੀ ਰਿਪੋਰਟ, ਅੰਮ੍ਰਿਤਸਰ।